F I R register ਕਰਨੀ ਚਾਹੀਦੀ ਪੰਜਾਬ ਦੀ ਸਰਕਾਰ ਨੂੰ, ਕਰ ਕਿਉਂ ਨਹੀਂ ਰਹੀ ਹੈਗੀ? ਬਈ ਤੁਸੀਂ ਡਰੋਨ ਰਾਹੀਂ ਟੀਅਰ ਗੈਸ ਸਿੱਟਦੇ ਹੈਗੇ ਹੋ, ਤੁਸੀਂ ਗੋਲੀਆਂ ਮਾਰ ਕੇ ਇੱਕ ਨੌਜਵਾਨ ਦੀ, ਸ਼ੁਭਕਰਮਨ ਸਿੰਘ ਦੀ ਤੁਸੀਂ ਮੌਤ ਕਰਤੀ ਹੈਗੀ, ਉਹਦੀ ਹੱਤਿਆ ਕਰਤੀ ਹੈਗੀ ਹੈ। ਕਿਸਾਨ ਬੈਠੇ ਨੇ ਔਰ ਅਸੀਂ ਨਾਲ ਹੈ ਉਹਨਾਂ ਦੇ, ਅਸੀਂ ਉਹਨਾਂ ਨੂੰ ਪੂਰਾ ਸਮਰਥਨ ਦੇਵਾਂਗੇ। ਐਦਾਂ ਕਿਸੇ ਨਿਰਦੋਸ਼ ਦੀ ਹੱਤਿਆ ਥੋੜ੍ਹੀ ਕਰ ਸਕਦੇ। ਹੁਣ ਤੁਸੀਂ ਦੇਖੋ, ਫਰਾਂਸ ਦੇ ਵਿੱਚ ਵੀ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ, ਉੱਥੇ ਟਰੈਕਟਰ ਲੈ ਕੇ ਕਿਸਾਨ ਪੈਰਿਸ 'ਚ ਗਏ ਨੇ, ਉਹਨਾਂ ਨੂੰ ਤਾਂ ਕਿਸੇ ਨੇ ਨਹੀਂ ਕਿੱਲਾਂ ਲਾਈਆਂ ਸੜਕ ਦੇ ਉੱਪਰ, ਕਿਸੇ ਨੇ ਨਹੀਂ ਉਹਨਾਂ ਨੂੰ ਟੀਅਰ ਗੈਸ ਛੱਡੀ, ਕਿਸੇ ਨੇ ਨਹੀਂ ਪਾਣੀ ਦੀਆਂ ਬੁਛਾਰਾਂ ਕੀਤੀਆਂ, ਕਿਸੇ ਨੇ ਨਹੀਂ ਗੋਲੀਆਂ ਮਾਰੀਆਂ।
ਵੀ ਬਚੀ ਹੈ ਪਿੰਡਾਂ।
ਦੇਖੋ, ਇੱਕ ਚੁਣੇ ਹੋਏ ਨੁਮਾਇੰਦੇ ਨੂੰ, ਚਾਹੇ ਲੋਕ ਸਭਾ ਦਾ ਹੋਵੇ ਚਾਹੇ ਰਾਜ ਸਭਾ ਦਾ ਹੋਵੇ, ਉਹਨੂੰ ਸਾਲ ਦੇ ਅਖਤਿਆਰੀ ਕੋਟੇ ਦੇ ਪੰਜ ਕਰੋੜ ਰੁਪਏ ਮਿਲਦੇ ਨੇ, ਜਿਹਨੂੰ Member of Parliament Local Area Development Scheme ਕਹਿੰਦੇ ਨੇ। ਪੰਜ ਸਾਲ ਚੋਂ ਪੱਚੀ ਕਰੋੜ ਰੁਪਇਆ ਬਣਦਾ ਹੈ। ਇਸ ਵਾਰੀ ਕੋਵਿਡ ਦੀ ਮਹਾਮਾਰੀ ਕਾਰਨ ਮੁੱਢ ਤੋਂ ਕੇਂਦਰ ਸਰਕਾਰ ਨੇ ਸਾਢੇ ਬਾਰਾਂ ਕਰੋੜ ਰੁਪਇਆ ਸਾਡੇ ਅਖਤਿਆਰੀ ਕੋਟੇ ਦਾ ਕੱਟ ਲਿਆ। ਉਹਨਾਂ ਨੇ ਕਿਹਾ ਕਿ ਇਹ ਤੁਹਾਡਾ ਯੋਗਦਾਨ ਹੈ, ਜਿਹੜੇ ਕੋਵਿਡ ਦੇ ਟੀਕੇ ਤੁਹਾਡੇ ਹਲਕੇ 'ਚ ਲੱਗੇ ਨੇ, ਜਿਹੜੇ ਦੋ ਦੋ ਟੀਕੇ ਸਾਨੂੰ ਲੱਗੇ ਨੇ। ਬਾਕੀ ਜਿਹੜਾ ਬਚਿਆ ਸਾਢੇ ਬਾਰਾਂ ਕਰੋੜ ਰੁਪਈਆ, ਸ੍ਰੀ ਅਨੰਦਪੁਰ ਸਾਹਿਬ ਸਭ ਤੋਂ ਵੱਡਾ ਹਲਕਾ ਹੈਗਾ ਲੋਕ ਸਭਾ ਦਾ ਪੰਜਾਬ ਦੇ ਵਿੱਚ, ਚਾਰ ਜ਼ਿਲ੍ਹੇ ਲੱਗਦੇ ਨੇ, ਪੰਦਰਾਂ ਸੌ ਪਿੰਡ ਨੇ, ਅਠਾਰਾਂ ਤੋਂ ਜ਼ਿਆਦਾ ਛੋਟੇ ਵੱਡੇ ਸ਼ਹਿਰ ਨੇ, ਅਤੇ ਉੱਥੇ ਹਰ ਜਗ੍ਹਾ ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਜੋ ਤਿਲ ਫੁੱਲ ਪਿੰਡਾਂ ਦੇ ਸ਼ਹਿਰਾਂ ਦੇ ਵਿਕਾਸ ਦੇ ਵਿੱਚ ਪਾ ਸਕੀਏ, ਉਹ ਪਾਉਣ ਦਾ ਯੋਗਦਾਨ ਕਰੀਦਾ ਹੈ। ਅਤੇ ਇਸ ਲਈ ਅੱਜ ਚੌਧਰੀ ਦਰਸ਼ਨ ਲਾਲ ਮੰਗੂਪੁਰ ਜੀ ਦੇ ਜਿਹੜੇ ਦਫ਼ਤਰ ਦੇ ਵਿੱਚ, ਜਿਹੜੇ ਸਾਡੇ ਸਾਬਕਾ ਐਮ ਐਲ ਏ ਨੇ, ਵੱਡੇ ਭਰਾ ਨੇ, ਉੱਥੇ ਜਿੰਨਾ ਪਿੰਡਾਂ 'ਚ ਅਸੀਂ ਜਾ ਕੇ ਹਾਜ਼ਰੀ ਲਾਈ ਸੀਗੀ ਔਰ ਜਿੱਥੋਂ ਸਾਨੂੰ ਹੁਕਮ ਹੋਇਆ ਸੀਗਾ ਕਿ ਉਹਨਾਂ ਦੀ ਵ- ਵਿਕਾਸ ਦੇ ਕੰਮਾਂ ਦੀ ਕੁਝ ਡਿਮਾਂਡ ਹੈਗੀ ਹੈ, ਉਹ ਅਸੀਂ ਆਪਣੇ ਅਖਤਿਆਰੀ ਕੋਟੇ ਦੀ ਜਿਹੜੀ ਗ੍ਰਾਂਟ ਹੈ ਉਹਨਾਂ ਨੂੰ ਦੇਣ ਵਾਸਤੇ ਆਏ ਸੀ।
ਜਿਹੜੇ ਪਿੰਡ ਬਾਕੀ ਰਹਿ ਗਏ, ਉਹ ਕਿੱਦਾਂ ਆਪਾਂ ਨਾਰਾਜ਼ ਰਹੋਗੇ ਫਿਰ ਤੋਂ?
ਉਹ ਫਿਰ ਅਗਲੀ ਵਾਰੀ, ਹੁਣ ਤਾਂ ਪੈਸਾ ਤਾਂ ਕਿਆ ਕਿ ਨੇ ਆਪਣਾ ਜੇ ਸਾਢੇ ਬਾਰਾਂ ਕਰੋੜ ਰੁਪਇਆ ਉਹਨਾਂ ਨੇ ਕੱਟ ਹੀ ਲਿਆ, ਹੁਣ ਉਹਦੇ 'ਚ ਮੈਂ ਕੀ ਕਰਾਂ? ਹੁਣ
ਇੱਕ ਹਰਿਆਣਾ ਸਰਕਾਰ ਨੇ ਜਿਹੜਾ ਸਾਡੇ ਕਿਸਾਨਾਂ ਦੇ ਉੱਤੇ ਆ ਕੇ ਪੰਜਾਬ ਦੇ ਉੱਤੇ ਹਮਲਾ ਕੀਤਾ ਹੈ,
ਐਫ ਆਈ ਆਰ ਰਜਿਸਟਰ ਕਰਨੀ ਚਾਹੀਦੀ ਪੰਜਾਬ ਦੀ ਸਰਕਾਰ ਨੂੰ, ਕਰ ਕਿਉਂ ਨਹੀਂ ਰਹੀ ਹੈਗੀ ਹੈ? ਬਈ ਤੁਸੀਂ ਡਰੋਨ ਰਾਹੀਂ ਟੀਅਰ ਗੈਸ ਸਿੱਟਦੇ ਹੈਗੇ ਹੋ, ਤੁਸੀਂ ਗੋਲੀਆਂ ਮਾਰ ਕੇ ਇੱਕ ਨੌਜਵਾਨ ਦੀ, ਸ਼ੁਭਕਰਮਨ ਸਿੰਘ ਦੀ ਤੁਸੀਂ ਮੌਤ ਕਰਤੀ ਹੈਗੀ, ਉਹਦੀ ਹੱਤਿਆ ਕਰਤੀ ਹੈਗੀ ਹੈ। punjab sarkar ਨੂੰ ਫੌਜਦਾਰੀ ਦਾ ਮੁਕੱਦਮਾ ਦਰਜ ਕਰਨਾ ਚਾਹੀਦਾ ਉਹਨਾਂ ਦੇ ਖਿਲਾਫ।
ਜੇ ਨਹੀਂ ਕਰਦੀ ਦਰਜ?
ਤਾਂ ਕਿਸਾਨ ਬੈਠੇ ਨੇ ਔਰ ਅਸੀਂ ਨਾਲ ਹੈ ਉਹਨਾਂ ਦੇ, ਅਸੀਂ ਉਹਨਾਂ ਨੂੰ ਪੂਰਾ ਸਮਰਥਨ ਦੇਵਾਂਗੇ। ਐਦਾਂ ਕਿਸੇ ਨਿਰਦੋਸ਼ ਦੀ ਹੱਤਿਆ ਥੋੜ੍ਹੀ ਕਰ ਸਕਦੇ ਹੋ। ਤੁਸੀਂ ਦੇਖੋ, ਫਰਾਂਸ ਦੇ ਵਿੱਚ ਵੀ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ, ਉੱਥੇ ਟਰੈਕਟਰ ਲੈ ਕੇ ਕਿਸਾਨ ਪੈਰਿਸ 'ਚ ਗਏ ਨੇ, ਉਹਨਾਂ ਨੂੰ ਤਾਂ ਕਿਸੇ ਨੇ ਨਹੀਂ ਕਿੱਲਾਂ ਲਾਈਆਂ ਸੜਕ ਦੇ ਉੱਪਰ, ਕਿਸੇ ਨੇ ਨਹੀਂ ਉਹਨਾਂ ਨੂੰ ਟੀਅਰ ਗੈਸ ਛੱਡੀ, ਕਿਸੇ ਨੇ ਨਹੀਂ ਪਾਣੀ ਦੀਆਂ ਬੁਛਾਰਾਂ ਕੀਤੀਆਂ, ਕਿਸੇ ਨੇ ਨਹੀਂ ਗੋਲੀਆਂ ਮਾਰੀਆਂ। ਇਹ ਇੱਕ ਇਹੋ ਜਿਹਾ ਲੋਕ ਰਾਜ ਹੈਗਾ ਕਿ ਉਹ ਸਿਰਫ ਦਿੱਲੀ ਜਾ ਕੇ ਆਪਣੀ ਗੱਲ ਹੀ ਕਹਿਣਾ ਚਾਹੁੰਦੇ ਸੀਗੇ। ਦਿੱਲੀ ਤੁਸੀਂ ਉਹਨਾਂ ਦੀ ਗੱਲ ਕਰ ਲਓ, ਜੇ ਪੈਰਿਸ ਸ਼ਹਿਰ ਦੇ ਵਿੱਚ ਫਰਾਂਸ ਦੇ ਕਿਸਾਨ ਟਰੈਕਟਰ ਲੈ ਕੇ ਆ ਸਕਦੇ ਨੇ ਆਪਣੀ ਆਪਣਾ ਰੋਸ ਪ੍ਰਦਰਸ਼ਨ ਕਰਨ ਵਾਸਤੇ, ਤਾਂ ਹਿੰਦੁਸਤਾਨ ਦੇ ਵਿੱਚ ਪੰਜਾਬ ਦੇ ਕਿਸਾਨ ਦਿੱਲੀ ਕਿਉਂ ਨਹੀਂ ਜਾ ਸਕਦੇ?